ਚਾਹੀਦੀ ਹੈ। ਮੈਂ ਅੱਗੇ ਵੀ ਕਈ ਵਾਰ ਸਟੇਜ ਤੋਂ ਸਾਂਝੀ ਕੀਤੀ ਸੀ। ਇੱਕ ਬੱਚਾ ਕਿਸੇ ਗੁਰਦੁਆਰੇ ਆਇਆ, ਉਹ ਬੱਚੇ ਨੇ ਕੈਪਰੀ ਪਾਈ ਹੋਈ, ਉਮਰ ਹੋਏਗੀ 10-11 ਵਰਿਆਂ ਦੀ, ਲੰਗਰ ਛਕਣ ਆਇਆ। ਮੈਂ ਵੀ ਦੱਸ ਦਵਾਂ, ਉਹ ਪਿਤਾ ਦੇ ਨਾਲ ਕੰਮ ਕਰਾਉਂਦਾ ਸੀ। ਪਿਤਾ ਕੀ ਕੰਮ ਕਰਦਾ? ਸਾਫ਼ ਸਫਾਈ ਦਾ, ਵੀ ਨਾਲੀਆਂ ਸਾਫ਼ ਕਰਨੀਆਂ, ਪੰਜਾਬ ਦੀ ਗੱਲ। ਸਾਫ਼ ਸਫਾਈ ਕਰਦਿਆਂ ਨੂੰ ਭੁੱਖ ਲੱਗ ਗਈ, ਬੱਚਾ ਗੁਰਦੁਆਰੇ ਲੰਗਰ ਛਕਣ ਆ ਗਿਆ ਵੀ ਗੁਰਦੁਆਰੇ ਲੰਗਰ ਚੱਲ ਪਿਆ। ਮੇਰੇ ਅੱਖਾਂ ਦੇ ਸਾਹਮਣੇ ਦੀ ਘਟਨਾ। ਸੇਵਾਦਾਰ ਨੇ ਝਿੜਕਤਾ ਵੀ ਤੈਨੂੰ ਪਤਾ ਨਹੀਂ ਵੀ ਗੁਰਦੁਆਰੇ ਕੈਪਰੀ ਨਹੀਂ ਪਾ ਕੇ ਆਈ ਦੀ। ਹੁਣ ਕੋਈ ਸਿਆਣਾ ਹੋਵੇ ਤਾਂ ਉਹਨੂੰ ਸਮਝਾਵੇ ਵੀ ਬਈ ਤੇਰੀ ਉਮਰ ਹੁਣ ਮੈਚਿਓਰਟੀ ਦੇ ਲੈਵਲ ਤੇ ਆ, ਤੈਨੂੰ ਪਤਾ ਹੋਣਾ ਚਾਹੀਦਾ ਕਿੱਥੇ ਕਿਹੜਾ ਬਾਣਾ ਪਾ ਕੇ ਜਾਣਾ। ਪਰ ਉਹਨੂੰ ਵੀ ਸਮਝਾਉਣ ਦਾ ਸਲੀਕਾ ਤੇ ਤਰੀਕਾ। ਸਮਝਾਓ ਇਸ ਤਰੀਕੇ ਨਾਲ ਅਗਲਾ ਤੁਹਾਡੇ ਨਾਲ ਜੁੜੇ, ਨਾ ਕਿ ਟੁੱਟੇ। ਅੱਜ ਅਸੀਂ ਤੋੜਿਆ ਹੀ ਇਸ ਤਰੀਕੇ ਨਾਲ, ਅਸੀਂ ਤਾਂ ਕੁੱਟਣ ਨੂੰ ਆਉਂਦੇ, ਅਗਲੇ ਨੂੰ ਮਾਰਨ ਨੂੰ ਆਉਂਦੇ। ਕਹਿੰਦੇ ਤੈਨੂੰ ਪਤਾ ਨਹੀਂ। ਜਦੋਂ 3-4 ਵਾਰੀ ਉਹਨੇ ਕਿਹਾ ਨਾ, ਉਹਨੇ ਥਾਲੀ ਮੁੜ ਕੇ ਕਰਕੇ ਕਹਿੰਦਾ ਮੈਂ ਨਹੀਂ ਤੁਹਾਡਾ ਲੰਗਰ ਛਕਣਾ, ਆਪ ਹੀ ਤੁਹਾਡੀ ਥਾਲੀ, ਮੈਂ ਨਹੀਂ ਗੁਰਦੁਆਰੇ ਵੜਦਾ। ਉੱਥੇ ਕੀ ਰਹਿ ਗਈ ਸਾਡੀ? 10 ਵਰਿਆਂ ਦੇ ਬੱਚੇ ਦਾ ਦਿਲ ਤੋੜਤਾ ਵੀ ਮੈਂ ਗੁਰਦੁਆਰੇ ਨਹੀਂ ਜਾਣਾ। ਈਰਖਾ ਸਾਡੇ ਅੰਦਰ ਇੰਨੀ ਕੁ ਭਰੀ ਪਈ ਹੈ। ਸਤਿਗੁਰ ਨੇ ਸੇਵਾ ਦਾ ਮੌਕਾ ਦਿੱਤਾ, ਐਸੇ ਸੇਵਾਦਾਰ ਬਣੀਏ ਕੱਲ ਨੂੰ ਇਹ ਕਹੇ ਦੁਨੀਆ ਬਈ ਸੇਵਾਦਾਰ ਤੇ ਆ ਆਇਆ ਜਿਹਨੇ 10 ਗੁਰੂ ਨਾਲ ਜੋੜੇ ਆ, ਤੋੜਿਆ ਕੋਈ ਨਹੀਂ। ਕਈ ਵਾਰ ਕੋਈ ਸੇਵਾਦਾਰ ਮਰ ਜਾਵੇ ਨਾ, ਦੁਨੀਆ ਕਹਿੰਦੀ ਚੰਗਾ ਹੋਇਆ ਇਹ ਗਲੋਂ ਲੱਥਾ, ਜਿੰਨਾ ਚਿਰ ਇਹ ਗੁਰਦੁਆਰੇ ਰਿਹਾ ਇਹਨੇ ਤਾਂ ਕਿਸੇ ਨੂੰ ਗੁਰਦੁਆਰੇ ਆਉਣ ਜੋਗਾ ਹੀ ਨਹੀਂ ਛੱਡਿਆ। ਐਦਾਂ ਦੇ ਬੰਦਿਆਂ ਬਾਰੇ ਵੀ ਇਹ ਐਦਾਂ ਦਾ ਕੰਮ ਸਤਿਗੁਰੂ ਜੀ ਕਹਿੰਦੇ ਕਦੇ ਨਾ ਕਰ, ਐਸਾ ਕੰਮ ਮੂਲੇ ਨਾ ਕੀਚੈ ਜਿਤ।